ਆ ਮਿੱਤਰੋ, ਜਮਾਂ ਨੀਚੇ ਵਾਲਾ ਫਲੋਰ ਏਜੰਸੀ ਦਾ, ਜਮਾਂ ਥੱਲੇ ਚਾਰ ਮੰਜ਼ਲੀ ਹੈ ਜੀ। ਆ ਜਮਾਂ ਥੱਲੇ ਵਾਲੀ ਮੰਜ਼ਲ ਆ, ਕਰੋ ਚੈੱਕ। ਇੱਧਰ ਧੋਤੇ ਜਾਂਦੇ ਨੇ ਜੀ, ਧੋਤਾ ਆਪਣੇ ਵਾਲਾ ਤਾਂ ਇੱਥੇ ਵਾਸ਼ ਕਰੇ ਜਾਂਦੇ ਨੇ। ਆ ਮਿੱਤਰੋ, ਜਮਾਂ ਨੀਚੇ ਵਾਲਾ ਫਲੋਰ। ਦੇਖੋ ਮਿੱਤਰੋ, ਤੁਹਾਨੂੰ ਦਿਖਾਉਣੇ ਆ ਏਜੰਸੀ।
ਹੁਣ ਚੱਲੇ ਆ ਮਿੱਤਰੋ ਆਪਾਂ ਏਜੰਸੀ ਦੇ ਸੈਕਿੰਡ ਫਲੋਰ ਤੇ, ਉਹ ਨੀਚੇ ਰਹਿ ਗਿਆ। ਹੁਣ ਚੱਲੇ ਆਪਾਂ ਦੂਜੇ ਫਲੋਰ ਤੇ। ਪਹੁੰਚ ਗਏ ਮਿੱਤਰੋ ਆਪਾਂ ਦੂਜੇ ਫਲੋਰ ਤੇ। ਇੱਥੇ ਬਾਈ ਜੇ ਕੋਈ ਨਵਾਂ ਮੋਟਰਸਾਈਕਲ ਲੈਂਦਾ, ਇੱਥੇ ਹੀ ਲਾ ਕੇ ਦਿੰਦੇ ਨੇ, ਚੀਜ਼ਾਂ ਚੂਜ਼ਾਂ ਜਿਹੀਆਂ ਇੱਥੇ ਸੈੱਟ ਕਰਕੇ ਦਿੰਦੇ ਨੇ, ਮਤਲਬ ਕਿ ਤਿਆਰ ਕਰੇ ਜਾਂਦੇ ਨੇ ਇੱਥੇ। ਜਿਵੇਂ ਕਿਸੇ ਨੇ ਲਾਏ ਪਵਾਉਣੇ ਨੇ ਜਾਂ ਕੁਛ ਵੀ ਕਰਾਉਣਾ, ਉਹ ਇੱਥੇ ਖੜਾ ਕੇ ਕਰਿਆ ਜਾਂਦਾ ਇਹ ਕੰਮ। ਅਤੇ ਬਾਕੀ ਇੱਥੇ ਬਹੁਤ ਮਾਤਰਾ 'ਚ ਖੜ੍ਹੇ ਨੇ ਬਈ ਆ ਪੁਰਾਣੇ ਬੋਲਟ।
ਰੰਗ ਦੇਖੋ, ਆ ਪੁਰਾਣੇ ਨੇ ਯਾਰ। ਕਿਹੜਾ?
ਉੱਨੀ ਸੌ ਪਚਾਸੀ ਉਹਦਾ ਨੱਬੇ ਮਾਡਲ ਆ।
ਹਾਂ, ਦੇਖੋ ਜੀ ਬੋਲਟ।
ਓਲਡ ਮਾਡਲ ਆ ਬਹੁਤ ਜ਼ਿਆਦਾ। ਆਹ ਦੇਖੋ।
ਕੀ ਵੀ ਰਾਤ ਉੱਨੀ ਸੌ ਛਿਆਨਵੇਂ ਆ।
ਕਿਹੜਾ ਮਾਡਲ ਆ? ਉੱਨੀ ਸੌ ਛਿਆਨਵੇਂ ਮਾਡਲ ਆ।
ਹਾਂ, ਉੱਨੀ ਸੌ ਛਿਆਨਵੇਂ, ਫਿਰ ਪੂਰਾ ਵਧੀਆ ਪਿਆ। ਦੋ ਹਜ਼ਾਰ ਦੋ ਮਿੱਤਰੋ, ਸਿਲਵਰ ਕਲਰ ਇਲੈਕਟਰਾ। ਲੈ ਲਓ, ਦੇਖੋ ਇਹਦੇ ਕਿਹੋ ਜਿਹੇ ਲੱਗੇ ਨੇ। ਦੋ ਹਜ਼ਾਰ ਦਸ ਮਾਡਲ ਆ ਮਿੱਤਰੋ, ਮੈਜਿਕ ਬਲੈਕ ਸਾਢੇ ਤਿੰਨ ਸੌ, ਫਸਟ ਓਨਰ ਆ। ਬੋਲਟ ਬਲੈਕ ਆ, ਵੀਹ ਮਾਡਲ ਆ ਮਿੱਤਰੋ। ਆ ਨੌ ਹਜ਼ਾਰ ਨੌ ਸੌ ਛਿਆਨਵੇਂ ਚੱਲਿਆ ਹੋਇਆ। ਲੈ ਲਓ, ਲੱਗੇ ਨੇ ਜਮਾ ਬਲੈਕ, ਦੇਖੋ, ਕਰੋ ਚੈੱਕ। ਆ ਆ ਗਿਆ ਮਿੱਤਰੋ, ਵੀਹ ਮਾਡਲ ਆ ਇਹ ਵੀ, ਸਾਰਾ ਇਕਾਹਠ ਸੌ ਪੰਜਾਹ ਚੱਲਿਆ। ਕੰਡੀਸ਼ਨ ਕੰਡੀਸ਼ਨ ਦੇਖ ਲਓ, ਕਰੋ ਚੈੱਕ। ਲੈਣੇ ਹੁਣ ਮਿੱਤਰੋ, ਆ ਖੜੇ ਨੇ ਬੋਲਟ ਹੀ ਬੋਲਟ, ਬੋਲਟ ਹੀ ਬੋਲਟ।
ਆਹ ਕਿਹੜਾ ਗਾ? ਆ ਵੀ ਦਿਖਾ ਦਈਏ ਦਰਸ਼ਕਾਂ ਨੂੰ। ਸਕਰੈਮ, ਹਿਮਾਲਿਅਨ ਸਕਰੈਮ, ਸਕਰੈਮ ਚਾਰ ਸੌ ਗਿਆਰਾਂ, ਗ੍ਰੇ ਰੈੱਡ ਕਲਰ 'ਚ ਹੈ ਜੀ, ਗ੍ਰੇ ਤੇ ਰੈੱਡ 'ਚ। ਦੋ ਹਜ਼ਾਰ ਬਾਈ ਮਾਡਲ ਹੈ, ਪੈਂਤੀ ਸੌ ਉਣੰਜਾ ਚੱਲਿਆ ਸਾਰਾ, ਪਹਿਲੇ ਓਨਰ ਆ ਜੀ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦਾ ਹੋਵੇ, ਸੈਕਿੰਡ ਹੈਂਡ ਵੀ ਮਿਲਦੇ ਨੇ ਜੀ। ਆਹ ਖੜੇ ਨੇ, ਕਰੋ ਚੈੱਕ। ਆਹ ਖੜਾ ਜੀ ਫੀਲਡ ਵਾਲਿਆਂ ਦਾ, ਦੇਖੋ ਕੈਸਾ ਮੋਟਰਸਾਈਕਲ ਹੈ ਲੰਮਾ। ਇਹ ਹੈ ਜੀ ਦੋ ਹਜ਼ਾਰ ਉੱਨੀ ਮਾਡਲ ਹੈ, ਵਾਈਟ ਕਲਰ ਹੈ, ਸੰਤਾਲੀ ਉਣਾਨਵੇਂ ਚੱਲਿਆ ਸਾਰਾ। ਕਰੋ ਚੈੱਕ ਮਿੱਤਰੋ, ਕਰੋ ਚੈੱਕ ਮਿੱਤਰੋ। ਇਹ ਜੀਰੋ ਜੀ ਅੱਠ 'ਚ ਲੱਗਿਆ ਸਿਲੰਡਰ ਮਿੱਤਰੋ, ਰਾਜਦੂਤ ਆ ਐਨਫੀਲਡ ਵਾਲਿਆਂ ਦਾ, ਇਹਦਾ ਪੁਰਾਣਾ ਹੈ। ਨੰਬਰ ਦੇਖੋ ਪੀ ਯੂ ਈ ਗਿਆਰਾਂ ਚੌਂਤੀ। ਕਰੋ ਚੈੱਕ ਮਿੱਤਰੋ, ਦੇਖੋ ਇਹ ਰਾਜਦੂਤ ਵਾਂਗੂ ਆ, ਐ ਨਹੀਂ ਪਤਾ ਰਾਜਦੂਤ ਹੀ ਨਾ ਹੋਵੇ। ਕਰੂਜਾ ਲੈਂਡਰ, ਕਰੂਜਾਈਟਰ, ਕਰੂਜੈਟਰ, ਕਰੂਜੈਟਰ ਮਿੱਤਰੋ, ਕਰੂਜੈਟਰ। ਇਹ ਪੁਰਾਣੇ ਮਾਡਲ ਨੇ ਜੀ ਇਹ ਐਨਫੀਲਡ ਵਾਲਿਆਂ ਦੇ। ਕਰੋ ਚੈੱਕ। ਆ ਵੀ ਐਨਫੀਲਡ ਵਾਲਿਆਂ ਦਾ ਮਿੱਤਰੋ ਕੋਈ ਪੁਰਾਣਾ ਮਾਡਲ ਹੀ ਹੈ, ਦੇਖੋ
ਇਹ ਤਾਂ ਸਾਰੇ ਪੁਰਾਣਾ ਹੀ ਲੱਗ ਰਿਹਾ।
ਕਰੋ ਚੈੱਕ।
ਦਾ ਦੇਖਿਆ ਹੈਗਾ।
ਕੇ ਆਈ ਦੋ ਸੌ ਆ ਪੁਰਾਣਾ ਮਾਡਲ ਗਿਆ ਜੀ ਕੋਈ ਦਾ, ਐਨਫੀਲਡ ਵਾਲਿਆਂ ਦਾ ਇਹ ਨਹੀਂ ਪਤਾ ਕਿੰਨਾ ਕੁ ਪੁਰਾਣਾ ਉਹ।
ਬੜਾ ਪੁਰਾਣਾ ਲੱਗ। ਓਏ, ਆਹ ਤਾਂ ਦੇਖ ਲੈ, ਪੁਰਾਣਾ ਬੜਾ ਲੋ।
ਆਹ ਹੋਊ ਸਾਰਿਆਂ ਤੋਂ ਪੁਰਾਣਾ ਯਾਰ ਮੈਨੂੰ ਲੱਗਦਾ, ਹਨਾ?
ਫੋਟੋ ਖਿੱਚ ਮੇਰੀ।
ਵੀਡੀਓ ਬਣਾਤੀ, ਫੋਟੋ ਕਿੱਥੇ ਹੈ
ਚੜਾ
ਹਨਾ? ਇਹਦਾ ਪੁਰਾਣਾ ਹੋਊ ਯਾਰ ਆਹ ਤਾਂ,
ਉੱਪਰ ਚੜਾ ਓਏ।
ਆਹ ਬੋਲਟ ਵਾਲਿਆਂ ਦਾ ਬਹੁਤ ਪੁਰਾਣਾ ਮਾਡਲ ਹੈ ਜੀ ਕੋਈ। ਜੇ ਕਿਸੇ ਨੂੰ ਪਤਾ ਇਹਦਾ ਨਾਂ ਨੂੰ ਤਾਂ ਦੱਸੋ, ਸਾਨੂੰ ਤਾਂ ਪਤਾ ਨਹੀਂ।
ਖਿੱਚੋ ਓਏ। ਤਾਰ ਜੀ ਬੜੀ ਜੰਮੀ ਹੋਈ ਆ ਓਏ।
ਆਹ ਲਿਖਿਆ ਹੋਇਆ ਕੇ ਆਈ ਦੋ ਸੌ। ਬਾਕੀ ਜੇ ਕੋਈ ਬੋਲਟਾਂ ਦਾ ਸ਼ੌਕੀਨ ਆ ਉਹਨੂੰ ਤਾਂ ਪਤਾ ਹੋਊ ਵੀ ਕੀ ਨਾ, ਆਪਾਂ ਨੂੰ ਨਹੀਂ ਬਈ ਇੰਨੀ ਨੌਲੇਜ ਹੈਗੀ ਇਹਦੇ ਬਾਰੇ।
ਬਾਲਾ ਹੀ ਪੁਰਾਣਾ ਹੋਏ ਤਾਂ। ਬੜਾ ਪੁਰਾਣਾ।
ਇਹਦਾ ਏਜੰਸੀ ਤਾਂ ਹੀ ਰੱਖੇ ਹੋਏ ਨੇ, ਤਾਂ ਦਿਖਾਉਣ ਨੇ ਵੀ ਪੁਰਾਣੇ।
ਦੇਖੋ ਇਹਦਾ ਕਿਵੇਂ ਜੀ ਲੰਬੇ ਲੰਬੇ।
ਨੰਬਰ ਨੰਬਰ ਵੀ ਲਿਖਾ ਇਹਦਾ।
ਮੈਂ ਲਿਖਿਆ।
ਹਾਂ ਮਿੱਤਰੋ, ਤੀਜੀ ਮੰਜ਼ਲ ਹੈ, ਇੱਥੇ ਵੀ ਬੋਲਟ ਹੀ ਬੋਲਟ ਖੜੇ ਨੇ, ਬੋਲਟ ਹੀ ਬੋਲਟ। ਕਰੋ ਚੈੱਕ।
ਬੋਲਟ ਬੋਲਚ ਬੋਲਚ। ਕਈ ਬੇਵਕੂਫ ਲੋਕਾਂ ਨੇ ਉਰੇ ਸਪਲੈਂਡਰ ਖੜਾ ਰੱਖਿਆ ਇੱਕ।
ਉਹ ਦੇ ਖੜਾ ਹੈ, ਖੜਾ, ਸਹੀ ਗੱਲ ਹੈ। ਆ ਪਏ ਨੇ ਮਿੱਤਰੋ ਪਰ ਇੰਨੇ ਰਿਮ।
ਇਹ ਤੀਜੀ ਮੰਜ਼ਿਲ ਹੈ ਜੀ ਏਜੰਸੀ ਦੀ, ਤੁਹਾਨੂੰ ਸਾਰੀ ਏਜੰਸੀ ਘੁਮਾ ਦੂ।
ਗੂਗਲ ਤੇ ਸਰਚ ਕਰਕੇ ਦੇਖੀ। ਕੀ ਆ?
ਆਹ ਜੀ ਏਜੰਸੀ ਦੀ ਮੇਨ ਬ੍ਰਾਂਚ, ਇੱਥੇ ਇਹਨਾਂ ਦੇ ਸਾਰੇ ਐਂ ਦਿਖਾਉਣ ਨੂੰ ਲਾਏ ਹੋਏ ਨੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਇੱਥੇ ਬੈਠੇ ਆਪਾਂ, ਇੱਥੇ ਇਹਨਾਂ ਨੇ ਚਾਹ ਪਾਣੀ ਪਈ ਆਪਾਂ ਨੂੰ। ਆਹ ਦੇਖੋ, ਸਾਰੇ ਲਾਏ ਹੋਏ ਨੇ ਇੱਥੇ ਦਿਖਾਉਣ ਨੂੰ।
ਚਾਹ ਪੀਤੀ ਮਿੱਤਰੋ, ਫਿਰ ਚਾਹ ਪੀਣੀ ਨਹੀਂ ਤਾਂ ਚਾਹ ਪੀਣੀ ਨਹੀਂ ਤਾਂ
ਬਸ।
ਪੀ ਲਓ ਜੀ ਘੁੱਟ ਘੁੱਟ।
ਚਾਹ ਚੂਹ ਪੀ ਕੇ ਹੁਣ ਦਿਖਾਉਂਦੇ ਆ ਮਿੱਤਰੋ ਤੁਹਾਨੂੰ ਮੋਟਰਸਾਈਕਲ। ਆ ਜਾਓ, ਇੱਥੇ ਕੱਟੇ ਜਾਂਦੇ ਨੇ ਬਈ ਬਿੱਲ।
ਹੂੰ ਆਇਆ ਸਾਰੇ। ਸਤਿ ਸ਼੍ਰੀ ਅਕਾਲ।
ਸਿਲੈਕਟਡ ਭਾਜੀ ਡਿਜ਼ਾਈਨ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਨਾ। ਇਸ 'ਚ ਚਾਰ ਪੰਜ ਡਿਜ਼ਾਈਨ ਹੈ। ਕਿਤਾ ਰੋਡ ਹੀ ਆਉਂਦੀ ਹੈ ਸਿੰਪਲ, ਹੈ ਨਾ? ਤੇ ਉਸ ਤੋਂ ਬਾਅਦ ਅ, ਚਾ- ਚਾਰ ਡਿਜ਼ਾਈਨ ਹੋਰ ਹੈ, ਟ੍ਰਪੇਜ਼ੀਅਮ ਆ ਜਾਏਗਾ। ਮੈਂ ਦਿਖਾ ਅੰਦਰ ਦਿਖਾ ਦਿੰਦਾ ਤੁਹਾਨੂੰ। ਇੱਕ ਪਲੇਟ ਹੋ ਜਾਏਗੀ, ਠੀਕ ਹੈ ਨਾ?
ਬਸ ਫਿਰ ਹੋਰ ਤਾਂ ਸੰਦੀਪ, ਹਰਜਿੰਦਰ, ਬਾਬਾ ਤੂੰ ਨੇ ਫਿਰ ਇੰਨਾ ਸਮਾਨ ਤਾਂ ਬਾਹਲਾ ਨਹੀਂ।
ਹਾਂਜੀ। ਬਸ ਇਹੀ ਕੁਝ ਕਰਾਉਣਾ ਆਪਾਂ ਪਹਿਲੇ।
ਬੋਲਟ ਹੀ ਬੋਲਟ ਖੜੇ ਨੇ ਮਿੱਤਰੋ। ਰੰਗ ਦੇਖੋ ਕੈਸੇ ਕੈਸੇ ਆ ਗਏ। ਆਹ ਰੰਗ ਚੈੱਕ ਕਰੋ, ਰੰਗ ਕਿਹੋ ਜਿਹੇ ਨੇ ਓਏ। ਆਹ ਰੰਗ ਚੈੱਕ ਕਰੋ, ਠੀਕ ਆ। ਆਹ ਰੰਗ ਚੈੱਕ ਕਰੋ। ਆਪਾਂ ਨੂੰ ਸਾਰੇ ਰੰਗਾਂ 'ਚੋਂ ਪਸੰਦ ਆਇਆ ਮਿੱਤਰੋ। ਪੂਰੀ ਹੈ ਨਾ ਖਾਕੀ ਜਿਹਾ, ਕੀ ਕਹੀਏ ਹੁਣ ਯਾਰ, ਇਹ ਨਾ ਸਮੈਂਟ ਰੰਗਾ ਜਿਹਾ, ਇਹਦਾ ਹੋਰ ਹੀ ਹੈ ਕੋਈ ਰੰਗ ਯਾਰ। ਆਹ ਖੜੇ ਨੇ ਸਾਰੇ, ਆਹ ਵੀ ਬਹੁਤ ਮਹਿੰਗੇ ਨੇ ਹਨਾ।
ਆਹ ਸਭ ਤੋਂ ਸਸਤਾ, ਆਹ ਸਭ ਤੋਂ ਸਸਤਾ ਗਾ।
ਸਸਤਾ ਸਸਤਾ। ਇਹ ਕਿੰਨੇ ਦਾ?
ਆਹ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ, ਆਹ ਇੱਕ ਲੱਖ ਸੱਠ ਹਜ਼ਾਰ ਦਾ ਜੀ ਹੰਟਰ।
ਪਹਿਲਾਂ ਸਸਤੀ ਬਾਈਕ ਆ ਗਈ।
ਸਾਰਿਆਂ ਨਾਲੋਂ ਸਸਤੀ ਹੈਗੇ ਨੇ। ਆਹ ਵੀ ਹੰਟਰ, ਉਹ ਵੀ ਹੰਟਰ ਹੀ ਹੈ ਨਾ। ਉਹ ਮੈਟ ਮੈਟਾਓਰ, ਉਹ ਮੈਟਾਡੋਰ ਆ,
ਥੋੜਾ ਜ਼ਿਆਦਾ ਘੁੰਮਦਾ ਜ਼ਿਆਦਾ ਘੁੰਮਦਾ ਨਹੀਂ ਹੈਗਾ ਉਹ। ਮਿਟੀਓਰ ਤਿੰਨ ਸੌ ਪੰਜਾਹ ਆ।
ਮਟਿਓਰ ਆ।
ਆ ਵੀ ਦੋ ਲੱਖ ਦੇ ਨੇੜੇ ਤੇੜੇ ਆ।
ਇਹ ਸਾਰੀ ਜਾਣਕਾਰੀ ਹੈ ਜਵਾਕ ਜੀ ਨੂੰ।
ਇਹਦਾ ਕਲੱਚ ਥੋੜਾ
ਤੁਹਾਨੂੰ ਦਿਖਾਉਣਾ ਮਿੱਤਰੋ ਸਾਰਿਆਂ ਤੋਂ ਜਿਹੜਾ ਮਹਿੰਗਾ ਆ ਸ਼ਾਰਟ ਗਨ ਆ, ਉਹ ਟਵਿਨ ਸ਼ਾਰਟ ਗਨ ਛੇ ਸੌ ਪੰਜਾਹ। ਇਹ ਨੇ ਜੀ ਸਾਰੀਆਂ ਮਹਿੰਗੀਆਂ ਬਾਈਕਾਂ ਬੋਲਟ ਵਾਲਿਆਂ ਦੀਆਂ। ਸ਼ਾਰਟ ਗਨ ਕੀ ਕਿੰਨੀ ਕੀਮਤ ਹੈ ਇਹਦੀ ਦੱਸੀ ਕਿੰਨੀ ਆ?
ਸਾਢੇ ਚਾਰ ਲੱਖ, ਸਾਢੇ ਚਾਰ।
ਸਾਢੇ ਚਾਰ ਲੱਖ, ਸਾਢੇ ਚਾਰ ਲੱਖ ਦੇ ਨੇ ਮਿੱਤਰੋ ਆ ਮਾਡਲ। ਕਰੋ ਚੈੱਕ।
ਆਹ ਕਰੋ ਚੈੱਕ ਮਿੱਤਰੋ, ਦੇਖੋ ਇੰਟਰਸੈਪਟਰ ਕਿੰਨਾ ਸੋਹਣਾ ਮੋਟਰਸਾਈਕਲ ਆ। ਕਲਰ ਦੇਖੋ, ਬਲੈਕ ਤੇ ਰੈੱਡ ਦਾ ਕੰਬੀਨੇਸ਼ਨ ਕਿੰਨਾ ਸੋਹਣਾ ਲੱਗਦਾ। ਲੰਬਾ ਲੰਬਾ ਦੇਖੋ ਬਣਤਰ।
ਪੈਂਹਠ ਬੋਲਟ ਵਾਲਿਆਂ ਦਾ ਮਿੱਤਰੋ। ਇਹ ਕਿੰਨੇ ਦੇ ਲਵੇ ਆ?
ਆਹ ਚਾਰ ਲੱਖ ਵੀਹ ਤੀਹ ਹਜ਼ਾਰ ਦਾ ਲੱਗਿਆ।
ਚਾਰ ਲੱਖ ਵੀਹ ਤੀਹ ਹਜ਼ਾਰ ਦੇ ਲਵੇ ਆ ਬਈ।
ਆਹ ਮਿੱਤਰੋ ਇੰਟਰਸੈਪਟਰ ਬੀ ਆਰ ਪੈਂਹਠ ਆ। ਚੱਲ ਤੂੰ ਦੇ ਅਗਰ ਜਾਣਕਾਰੀ ਯਾਰ, ਇਹ ਕਿੰਨਾ ਹੈ?
ਆ ਵੀ ਚਾਰ ਲੱਖ ਦੇ ਥੋੜਾ ਜਿਹਾ ਉੱਤੇ ਹੀ ਆ ਜੀ, ਚਾਰ ਲੱਖ ਦੇ ਥੱਲੇ ਨਹੀਂ ਹੈਗਾ।
ਚਾਰ ਲੱਖ, ਚਾਰ ਲੱਖ ਤੋਂ ਥੋੜਾ ਹੀ ਉੱਤੇ ਆ। ਕਿੰਨੇ ਸੀਸੀ ਆ ਇਹ? ਸਾਢੇ
ਸਾਢੇ ਛੇ ਸੌ ਸੀ ਸੀ ਆ।
ਸਪੀਡ ਸਪੂਡ ਪੂਰੀ ਹੈ।
ਸਪੀਡ ਸਪੂਡ ਇੱਕ ਸੌ ਨੱਬੇ ਤੱਕ, ਇੱਕ ਸੌ ਨੱਬੇ ਨੱਬੇ ਤੱਕ ਜਾਂਦੀ ਆ।
ਅੱਛਾ ਜੀ, ਸੋਹਣਾ ਯਾਰ ਹਨਾ। ਹੋਰ ਕੋਈ ਜਾਣਕਾਰੀ ਇਹਦੇ ਬਾਰੇ? ਸੋਹਣਾ ਯਾਰ ਹਨਾ। ਚੱਕੋ ਮਿੱਤਰੋ, ਕਰੋ ਚੈੱਕ ਤੁਹਾਨੂੰ।
ਪ੍ਰੋਬਲਮ ਵੀ ਐਸੀ, ਜਦੋਂ ਗਰਮ ਹੋ ਜਾਂਦਾ ਗਾ, ਬੰਦਾ ਚਲਾ ਰਿਹਾ ਹੁੰਦਾ, ਉਹਦੇ ਲੱਤ ਲੱਗ ਜਾਂਦੀ ਆ ਉਹਦੀ।
ਹਾਂ ਹਾਂ ਅੱਛਾ, ਜੇ ਗਰਮ ਹੋ ਜਾਂਦਾ ਫਿਰ ਕਹਿੰਦੇ ਲੱਤ ਲੱਗ ਜਾਂਦੀ ਹੈ ਜੀ ਇਹਦੇ ਨਾਲ,
ਲੱਤਾਂ ਚੌੜੀਆਂ ਕਰਕੇ ਬੈਠਣਾ ਪੈਂਦਾ ਇਹਦੇ।
ਲੱਤਾਂ ਚੌੜੀਆਂ ਕਰਕੇ ਬੈਠਣਾ ਪੈਂਦਾ ਮਿੱਤਰੋ। ਕਹਿੰਦੇ ਜਦੋਂ ਗਰਮ ਹੋ ਜਾਂਦਾ ਇਹਦੇ ਨਾਲ ਲੱਤ ਲੱਗਣ ਦਾ ਚਾਂਸ ਵੱਧ ਰਹਿੰਦੇ ਨੇ।
ਖੜੋ ਜੀ, ਇੱਧਰ ਆਓ ਜੀ।
ਇਹ ਪ੍ਰੋਬਲਮ ਆ ਜੀ ਇਹਦੀ, ਇਹ ਡਿੱਕਾ ਕਹਿੰਦੇ। ਸ਼ੱਕ ਹੋਵੇ ਬਾਈ। ਕਲਰ ਬਹੁਤ ਨੇ ਮਿੱਤਰੋ, ਆਹ ਦੇਖੋ, ਆਹ ਵੀ ਕਲਾਸਿਕ ਚ ਰੈੱਡ ਕਲਰ, ਰੈੱਡ ਕਲਰ ਆਹ ਵੀ ਕਲਾਸਿਕ ਸਾਢੇ ਤਿੰਨ ਸੌ ਚ ਦੇਖੋ ਜੀ ਕਲਰ। ਕਲਰ ਆ ਵੀ ਸੋਹਣੇ ਨੇ ਯਾਰ ਰੋਟੇ।
ਮਾਡਲ ਬਹੁਤ ਸੋਹਣੇ ਨੇ ਜੀ ਬੁਲਟਾਂ ਦੇ। ਆਹ ਦੇਖੋ ਇੱਕ ਸੀਟ ਵਾਲੀ ਸੋਹਣਾ, ਦੇਖੋ ਤੁਸੀਂ, ਜਹਾਜ਼ ਹੀ ਨੇ ਮੋਟਰਸਾਈਕਲ ਕਾਹਦੇ ਨੇ। ਕਰੋ ਚੈੱਕ, ਆਹ ਦੇਖੋ।
ਬਲੈਕ ਰੰਗ ਮਿੱਤਰੋ, ਕਰੋ ਚੈੱਕ ਕਿਵੇਂ ਲੱਗਦਾ। ਆ ਗਿਆ ਮਿੱਤਰੋ ਰੈੱਡ ਦੇ ਬਲੈਕ, ਇਹ ਕਰੋ ਚੈੱਕ। ਆਹ ਦੇਖੋ ਸਿਲਵਰ ਜੇ ਵਾਂਗੂ, ਇਹ ਕਿਵੇਂ ਆ। ਆਹ ਕਲਰ ਦੇਖੋ ਮਿੱਤਰੋ, ਕਰੋ ਚੈੱਕ। ਆਹ ਕਲਰ ਦੇਖੋ, ਆਹ ਕਲਰ ਦੇਖੋ ਮਿੱਤਰੋ, ਕਲਰ ਤਾਂ ਬਹੁਤ ਨੇ ਜੀ। ਆਹ ਆ ਗਿਆ ਬਲੈਕ, ਸਭ ਦਾ ਫੇਵਰੇਟ। ਜਿਹੜਾ ਆਪਾਂ ਲਿਆ ਮਿੱਤਰੋ ਉਹ ਆ ਆਹ ਕਲਰ। ਕਰੋ ਚੈੱਕ ਮਿੱਤਰੋ, ਆਹ ਕਲਰ ਲਿਆ ਆਪਾਂ। ਬੇਅੰਤ ਦੀ ਪਸੰਦ ਆਈ, ਬੇਅੰਤ ਕਹਿੰਦਾ ਇਹ ਕਲਰ ਲੈਣਾ ਹੈ।
ਇੱਕ ਦਿੰਦੇ ਹੁੰਦੇ ਨੇ ਨਾਲ।
ਕੀ ਸੀ ਇਹਦਾ ਨਾਮ ਸੱਚ?
ਸਾਰੇ ਗਿਫਟ ਦੇਣਗੇ ਆਪਾਂ ਨੂੰ। ਆਹ ਨਾਲ ਦੇਖੋ ਜੀ ਮਾਡਲ
ਕੀ ਕਹਿੰਦੇ ਹੁੰਦੇ ਇਹਨਾਂ ਨੂੰ?
ਦਿੱਤੇ ਹੋਏ ਨੇ,
ਉਹ ਹੁੰਦਾ ਸ਼ੋ ਪੀਸ ਨਾ, ਉਹ ਕਹਿੰਦੇ ਨੇ
ਗਲਾਵਜ਼ ਵਗੈਰਾ ਸਾਰਾ ਕੁਝ ਮਿਲਦਾ ਜੀ ਇਹਨਾਂ ਏਜੰਸੀ ਚੋਂ।
ਕਹਿੰਦੇ ਯਾਰ ਯਾਦ ਆ।
ਆਹ ਟੀ-ਸ਼ਰਟਾਂ ਵੀ ਨੇ। ਜੈਕਟ ਦੇਖਦਾ ਰੇ
Rider jacket, riding riding gear ਕਹਿੰਦੇ ਨੇ ਇਹਨੂੰ ਸਾਰਿਆਂ ਨੂੰ।
lower ਇਹਨਾਂ ਨੂੰ
ਰਾਈਡਿੰਗ ਗੇਅਰਸ ਕਹਿੰਦੇ।
ਖਾਸੀ ਨੌਲੇਜ ਰੱਖਦਾ ਤੂੰ ਵੀ ਯਾਰ।
ਰਾਈਡਿੰਗ ਵਾਲੇ ਸੂਟ ਚ ਕਿੰਨੇ ਘੈਂਟ
ਜੈਕਟਾਂ, ਲੋਅਰਾਂ ਵਗੈਰਾ ਸਾਰੀ ਅਸੈਸਰੀ ਜਿਹੜੀ ਬਾਈਕਰ ਯੂਜ ਕਰਦੇ ਆ ਮਿਲਦੀ ਹੈ ਜੀ ਇੱਥੋਂ।
Riding gears.
Riding Gear ਸਾਰਾ ਇਹਨੂੰ ਇਹਨੂੰ ਰਾਈਡਿੰਗ ਗੇਅਰਸ ਕਹਿੰਦੇ ਨੇ ਮਿੱਤਰੋ, ਪਤਾ ਲੱਗਿਆ ਆਪਾਂ ਨੂੰ ਵੀ।
gears. ਲੈਦਰ ਵਾਲੀ।
ਆਹ ਵੀ ਇਨਫੀਲਡ ਵਾਲਿਆਂ ਦਾ ਜੀ ਨਵਾਂ ਮਾਡਲ ਆ, ਕੰਟੀਨੈਂਟਲ ਜੀ ਟੀ ਛੇ ਸੌ ਪੰਜਾਹ। ਇਹ ਵੀ ਚਾਰ ਲੱਖ ਤੋਂ ਉੱਤੇ ਹੈ ਜੀ, ਸਿਰਾ ਹੀ ਹੈ ਇਹ ਵੀ, ਜਹਾਜ਼ ਹੀ ਨੇ। ਐਵਰੇਜ ਦੀ ਗੱਲ ਕਰੀਏ ਜੀ, ਐਵਰੇਜ ਤਾਂ ਕਹਿੰਦੇ ਇਹ ਪੱਚੀ ਕੁ ਦੀ ਵੀ ਦਿੰਦਾ ਆਹ ਕੰਟੀਨੈਂਟਲ। ਆਹ ਆ ਗਈ ਇਨਫੀਲਡ ਵਾਲਿਆਂ ਦੀ ਸ਼ਾਟਗਨ ਛੇ ਸੌ ਪੰਜਾਹ ਜੀ। ਇਹਦੀ ਵੀ ਕੀਮਤ ਮਿੱਤਰੋ ਸਾਢੇ ਚਾਰ ਲੱਖ ਵਾਂਗੂ ਹੀ ਆ।